ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ maan_designer_boutique ਤੋਂ ਤੇ ਅੱਜ ਤੁਹਾਡੇ ਲਈ ਕੁਝ ਨਿਊ ਕਨਸੈਪਟ ਲੈ ਕੇ ਆਏ ਹਾਂ ਜੀ ਜੋਰਜੱਟ ਦੇ ਉੱਪਰ। ਕਸਟਮਰ ਦੀ ਚੁਆਇਸ ਸੀ, ਉਹਨਾਂ ਦੇ ਕਲਰ ਸਿਲੈਕਟ ਕੀਤੇ ਸੀਗੇ ਇਹ ਵਾਲੇ, ਤੇ ਆਪਾਂ ਇਹ ਵਾਲਾ ਸੇਮ ਡਿਜ਼ਾਈਨ ਇੱਕ ਤਾਂ ਰੈੱਡ ਕਲਰ ਦੇ ਉੱਪਰ ਰੈਡੀ ਕੀਤਾ ਜੀ। ਇਹਦੇ ਸਾਰੇ ਫਰੰਟ ਦੇ ਉੱਪਰ ਵਰਕ ਕੀਤਾ ਗਿਆ ਤੇ ਬਾਟਮ ਦੇ ਉੱਪਰ ਵੀ ਵਰਕ ਆ ਤੇ ਇਹਦੇ ਬਾਜੂ ਦੇ ਉੱਪਰ ਵੀ ਵਰਕ ਆ ਜੀ। ਇਹ ਤੁਹਾਡੀ ਚੁਆਇਸ ਹੈ ਜੀ, ਆਪਾਂ ਬਾਟਮ ਤੇ ਕਰਵਾਉਣੀ ਹੈ ਜਾਂ ਨਹੀਂ ਕਰਵਾਉਣੀ। ਸੂਟ ਰੈਡੀ ਹੋ ਕੇ ਬਹੁਤ ਜ਼ਿਆਦਾ ਸੋਹਣਾ ਬਣੇਗਾ। ਇਹ ਵਿਦਆਊਟ ਦੁਪੱਟੇ ਰੈਡੀ ਕੀਤਾ ਸੀ ਆਪਾਂ ਕਸਟਮਰ ਦੀ ਚੁਆਇਸ ਤੇ। ਤੇ ਸੈਕਿੰਡ ਕਲਰ ਆਪਾਂ ਪਰਪਲ ਵਾਲਾ ਰੈਡੀ ਕੀਤਾ ਸੀ, ਉਹ ਵੀ ਜੋਰਜੱਟ ਦੇ ਉੱਪਰ ਰੈਡੀ ਕੀਤਾ ਸੀ ਜੀ। ਜੇਕਰ ਤੁਸੀਂ ਵੀ ਆ ਸਾਡੇ ਤੋਂ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਪਿਕ ਭੇਜ ਕੇ ਸਾਨੂੰ ਦਿੱਤੇ ਗਏ ਨੰਬਰ ਤੇ ਆਰਡਰ ਕਰ ਸਕਦੇ ਹੋ ਤੇ ਆਪਣਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ ਜੀ। ਤੇ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲੈਣ ਲਈ ਸਾਨੂੰ ਇਹ ਦਿੱਤੇ ਗਏ ਨੰਬਰ ਦੇ ਉੱਪਰ Dm ਕਰ ਸਕਦੇ ਹੋਗੇ। ਤੇ ਆਪਣੀ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਇੰਸਟਾਗ੍ਰਾਮ ਪੇਜ ਫੋਲੋ ਕਰ ਲਿਓ ਜੀ, maan_designer_boutique। ਤੇ WhatsApp channel ਦਾ ਲਿੰਕ ਦਿੱਤਾ ਉਸ ਉੱਪਰ, ਉਹ ਤੇ ਵੀ ਆਪਾਂ ਡੇਲੀ ਅਪਡੇਟ ਦਿੰਦੇ ਰਹਿੰਦੇ ਹਾਂ ਜੀ, ਉਸ ਨੂੰ ਵੀ ਜੁਆਇਨ ਕਰ ਲਿਓ। ਤੇ ਆਪਾਂ ਹੈਂਡ ਵਰਕ ਦੇ ਬਹੁਤ ਸੋਹਣੇ ਹੈਂਡ ਵਰਕ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਆਪਣੇ ਰੈਡੀ ਹੋ ਰਹੇ ਨੇ, ਕਿਉਂਕਿ ਅੱਗੇ ਕਰਵਾ ਚੌਥ ਆ ਰਿਹਾ, ਵੈਡਿੰਗ ਫੰਕਸ਼ਨ ਸਟਾਰਟ ਨੇ ਜੀ। ਤੇ ਤੁਸੀਂ ਵੀ ਸਾਡੇ ਤੋਂ ਸੋਹਣੇ ਸੋਹਣੇ ਸੂਟ।